अमृतसर पहाड़ी इलाकों में लगातार हो रही बारिश के कारण पंजाब की नदियों का जल स्तर बढ़ रहा है रावी नदी में पानी का दबाव बढ़ने से आज एक लाख पच्चीस हजार क्यूसेक पानी छोड़ा गया है इसी को ध्यान में रखते हुए पूर्व कैबिनेट मंत्री और विधायक कुलदीप सिंह धालीवाल आज रावी नदी पहुंचे और वहाँ जल स्तर का जायजा लिया इस अवसर पर उन्होंने प्रशासनिक अधिकारियों से भी बात की और बाढ़ की स्थिति को नियंत्रित करने के लिए किए गए अग्रिम प्रबंधों की जानकारी ली धालीवाल ने कहा की पंजाब सरकार बाढ़ से निपटने के लिए आवश्यक प्रबंध कर रही है और प्रशासन पूरी तरह से सतर्क है और धालीवाल ने चेतावनी दी है कि जल स्तर और बढ़ सकता है इसलिए आम लोग और सावधान रहे उन्होंने अपील की है की कोई भी व्यक्ति रावी नदी के पास न जाए और अपने परिवारों को भी इससे दूर रखे उन्होंने कहा की अगर लोग सुरक्षा नियमों का पालन करे तो संभावित नुकसान से बचा जा सकता है प्रशासन ने नदी के आसपास रहने वाले गांव के निवासियों के लिए भी चेतावनी जारी की है और राहत टीमों को ਅਲਰਟ ਪਰ ਰੱਖਾ ਗਿਆ ਹੈ ਢਾਲੀਵਾਲੇ ਕਹਾਂਗੇ ਸੰਭਾਵਿਤ ਬਾੜ ਕੀ ਸਥਿਤੀ ਸੇ ਨਿਪਟਨੇ ਕੇ ਲਿਏ ਹਰ ਸੰਭਵ ਪ੍ਰਯਾਸ ਕੀ ਜਾਏਗੇ ਅੱਜ ਮੱਲਾ ਰਾਵੀ ਦਰਿਆ ਦੇ ਕੰਢੇ ਤੇ ਆਪਾਂ ਖੜੇ ਆਂ ਕਮਾਲਪੁਰ ਚੌਕੀ ਆਂ ਵਿਧਾਨ ਸਭਾ ਲਕੀ ਨਾਲ ਦੇ ਨਾਲ ਲੱਗਦੀ ਇਧਰ ਦੇ ਪਾਸੇ ਉੱਪਰ ਗਰਦਾਸਪੁਰ ਲੱਗਦਾ ਇਧਰ ਸਦਾ ਥੱਲੇ ਨੂੰ ਅਨਾਲਾ ਚੱਲਿਆ ਜਾਂਦਾ ਰਾਵੀ ਦਰਿਆ ਦੇ ਵਿੱਚ ਅੱਜ ਪਾਣੀ ਛੱਡਿਆ ਬਹੁਤ ਜ਼ਿਆਦਾ 1,25 ਹਜ਼ਾਰ ਕਿਉਂਕਿ ਪਾਣੀ ਜਿਹੜਾ ਉਹ ਜਿਹੜਾ ਛੜਤਾ ਜਿਹੜਾ ਬਾਤ ਤੱਕ ਜਿਹੜਾ ਇੱਥੇ ਪਹੁੰਚਣ ਦੇ ਆਸਾਨ ਹੈ ਕਿ 10 ਵਜੇ ਦੇ ਲਾਗੇ-ਚਾਗੇ ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਜੂਗਾ ਉਹ ਦੇਖਣ ਆਏ ਸੀਗੇ ਕਿ ਆਪਣੇ ਕਿਸਾਨਾਂ ਨੂੰ ਕਈਏ ਆਪਣੇ ਅਫਸਰਾਂ ਨੂੰ ਨਾਲ ਲੈ ਕੇ ਆਏ ਸੀਗੇ ਇਹ ਕੁਛ ਜਿੱਕ ਤੇ ਦੂਰ ਪੈਦੇ ਆਪਾਂ ਨੂੰ ਕਿ ਤੂੰ ਤੁਸੀਂ ਬੰਦ ਟੁੱਟ ਜੇ ਤੇ ਤੁਸੀਂ ਬੰਦ ਤੋਂ ਬਾਅਦ ਨਹੀਂ ਪਾਣੀ ਜਾਣਾ ਚਾਹੀਦਾ ਕਿ ਅੰਦਰ ਲੀਆਂ ਫਸਲਾਂ ਤੋਂ ਖਰਾਬ ਹੋਣਗੀਆਂ ਜਿੱਦਾਂ ਉਹ ਜਿਹੜਾ ਛੋਨਾ ਲੱਗਾ ਅਗਲੇ ਪਾਸੇ ਉਹ ਸਾਹਮਣੇ ਤੁਹਾਨੂੰ ਦਿਖੰਦਾ ਉਲਮਾਤਵਾਂ ਕਦੇ ਸਭ ਕੁਝ ਠੀਕ ਠਾਕ ਰਹੇ ਬਾਬਾ ਬੁੱਢਾ ਸਾਹਿਬ ਕਰ। ਪਰ ਜਿੰਨਾ ਪਾਣੀ ਪਿੱਛੋਂ ਛੜਿਆ ਉਹ ਆਪਾਂ 2 ਸਾਲ ਪਹਿਲਾਂ ਵੀ ਦੇਖਿਆ ਕਿ ਕਿੰਨਾ ਪਾਣੀ ਸੀਗਾ ਉਦੋਂ ਬਹੁਤ ਨੁਕਸਾਨ ਹੋਇਆ ਸੀਗਾ। ਸੋ ਮੈਂ ਉਹ ਦੇਖਣ ਵਾਸਤੇ ਆਈ ਹਪਸਾ ਨੂੰ ਨਾਲ ਲੈ ਕੇ ਕਿ ਆਪਾਂ ਨੂੰ ਜੇ ਕੋਈ ਇਹਲੀ ਕੋਈ ਵੀ ਪ੍ਰਬੰਧ ਕਰਦੇ ਆ ਉਹ ਪਹਿਲਾਂ ਵੀ ਆਹ ਸਾਡੀ ਐਕਚੁਅਲੀ ਕੀਤੇ ਅਸੀਂ ਪਰ ਅੱਜ ਦੇਖਣ ਆਏ ਸੀਗੇ ਹੁਣੇ ਵੀ ਮੈਂ ਸਾਧਨ ਸੱਧਿਆ ਕਿ ਆਪਾਂ ਦੇਖ ਲਈਏ ਕਰਾਂ। ਕੱਲ ਫਿਰ ਆਪਾਂ ਨੂੰ ਜਾਰੀ ਪਾਉ ਮੰਨਦਾ ਸੀ ਤੇ ਅਸੀਂ ਪੂਰਾ ਪ੍ਰਬੰਧ ਕੀਤਾ ਸਰਕਾਰ ਨੇ। ਅਈ ਕੋਸ਼ਿਸ਼ ਤੇਈਆ ਕੋ ਨੁਕਸਾਨ ਨਾ ਹੋਵੇ ਇੱਕ ਕਿਸਾਨਾਂ ਨੂੰ ਜ਼ਿਆਦਾ ਮੇਰੀ ਬੇਨਤੀ ਆ ਮਜ਼ਦੂਰਾਂ ਨੂੰ ਬੇਨਤੀ ਆ ਕਿ ਪਾਣੀ ਜਿਹੜਾ ਚੜ ਜਾਣਾ ਸ਼ਾਮ ਨੂੰ ਕੋਈ ਵੀ ਬੰਦਾ ਜਿਹੜਾ ਆਪਣੇ ਜਾਨ ਮਾਲ ਦਾ ਰਿਸਕ ਨਾ ਲਵੇ ਉਹ ਆਪਣੇ ਵਾਪਸ ਪਿੰਡਾਂ ਜਾ ਜਾਏ ਕਿਉਂਕਿ ਸਾਨੂੰ ਆਤ ਤੇ ਦਰਿਆ ਤੋਂ ਪਾਰ ساری ਬੜੀ ਖੇਤੀ ਆ ਬਹੁਤ ਜ਼ਿਆਦੀ ਉਹਨਾਂ ਸਭ ਨੂੰ ਬੇਨਤੀ ਆ ਕਿ ਸਾਦੇ ਪਿੱਛੇ ਆਪਣੇ ਸੇਫ ਥਾਂ ਤੇ ਘਰਾਂ ਦੇ ਵਿੱਚ ਆ ਜਾਣ ਦੋ ਚਾਰ ਦਿਨ ਜਿੰਨੇ ਤੱਕ ਪਾਣੀ ਆਉਂਦੇ ਦਨ ਸਾਨੂੰ ਸਾਦੇ ਨੂੰ ਸੱਖਿਆ ਨਾ ਦੇਣਾ ਚਾਹੀਦਾ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ ਇਹ ਪੌਣ ਦੀ ਮੌਜੂਦਾ ਸਥਿਤੀ ਕੀ ਹੈ Ravi دریا ਦੀ ਨਹੀਂ ਨਹੀਂ ਮੌਜੂਦਾ ਸਥਿਤੀ ਵੀ ਬਹੁਤ ਜ਼ਿਆਦਾ ਪਾਣੀ ਹੈ ਇਸ ਵੇਲੇ ਪਰ ਇਹ ਤਾਂ 1 ਲੱਖ ਕਿਊਸਕ ਪਾਣੀ ਆ 사ਦਾ ਹੀ 1 ਲੱਖ ਕਿਊਸਕ ਆ ਪਰ 1,25,000 ਕਿਊਸਕੋ ਪਾਣੀ ਆ ਰਿਹਾ ਪਾਣੀ ਵਲ ਇਸ ਵੇਲੇ ਬਹੁਤ ਜ਼ਿਆਦਾ ਪਾਣੀ ਦਾ ਪੱਧਰ ਹੈ ਪਰ ਜਦੋਂ 1,25,000 ਜਿਹੜਾ ਪਿੱਛੋਂ ਉੱਜ ਡਰਿਆ ਚੋਂ ਆ ਰਿਹਾ ਉਹ ਤੁਸੀਂ ਦੇਖੋਗੇ 7-8 ਹੋਏ ਤੱਕ ਕਹਿੰਦੇ ਇੱਥੇ ਪਹੁੰਚ ਜਾਣਾ ਉਹ ਕਿੰਨਾ ਨੁਕਸਾਨ ਜਿਹੜਾ ਹੋਣ ਦਾ ਡਰ ਹੈ ਉਸ ਕਰਕੇ ਬਲ ਸਭ ਨੂੰ ਇਹ ਬੇਨਤੀ ਆ ਕਿ ਦੋ-ਚਾ ਦਿਨ ਉਹ ਸੌਕਤਾ ਮਾਦੇ ਸਾਦੇ ਜਾਨੇ ਕਿ ਕਿੰਨੀ ਹੈ ਜਿਹੜੀ ਪਾਣੀ ਨੂੰ ਸਾਂਭਣ ਦੀ ਔਰ ਕਿਸ ਤਰੀਕੇ ਦੇ ਪ੍ਰਬੰਧ ਪ੍ਰਕਾਟ ਬਈ ਜਦੋਂ ਜਿਹੜੀ ਤੇ ਲੱਖ ਦੇ ਲੱਗ ਜਾ ਕੇ ਰਹਿੰਦਾ ਜਦੋਂ ਜਿੱਦਾਂ ਮਤਲਬ ਹੋਣਿਆ ਉਦੋਂ ਤੱਕ ਤੇ ਸਾਨੂੰ ਕੋਈ ਮਤਲਬ ਖਤਰਾ ਨਹੀਂ ਹੁੰਦਾ ਜਦੋਂ ਬਿਲਕੁਲ ਆਮ ਨੋਰਮਲ ਜਦੋਂ 50000 ਪਿਸਤ ਰਹਿੰਦਾ ਉਦੋਂ ਬਿਲਕੁਲ ਨਹੀਂ ਖਤਰਾ ਜਿੰਦਾ ਪਰ 1 ਲੱਖ ਤੋਂ ਜੋ ਪਰਵੰਧਾ ਸ਼ੁਰੂ ਹੋ ਜਾਂਦਾ ਫਿਰ ਸਾਨੂੰ ਖਤਰਾ ਜਿਹੜਾ ਬਣਨਾ ਸ਼ੁਰੂ ਹੋ ਜਾਂਦਾ ਫਿਰ ਸਾਡੀਆਂ ਫਸਲਾਂ ਜਿਹੜੀਆਂ ਦਰਿਆ ਦੇ ਨੇੜੇ ਤੇੜੇ ਨੇ ਉਹਨਾਂ ਤੋਂ ਫਿਰ ਦੱਲ ਲੱਗਣ ਲੱਗ ਜਾਂਦਾ ਕਿ ਉਹਨਾਂ ਟੁੱਬ ਜਾਂ ਸਾਰਿਆਂ ਖਿਲਾਫ ਨਾ ਹੋ ਜਾ। ਰਾਤ ਤੱਕ ਲੱਗਦੇ ਕਰੀਬ ਹੋ ਜਾਏਗਾ ਪਰ ਹੋ ਜਾਏਗਾ ਬਾਤ ਹੋ ਜਾਊਗਾ ਜੋ ਉਹਨਾਂ ਨੇ ਛੱਡਿਆ ਜੋ ਰਿਪੋਰਟ ਚਲੰਡੀ ਟੀਵੀ ਦੇ ਉੱਤੇ ਸਾਦੇ ਮੈਂ ਪਿੱਛੇ ਪਤਾ ਕੀਤਾ ਡੀਸੀ ਗੁਰਦਾਸ ਕੋਲ ਨਾਲ ਸਾਰਿਆਂ ਨਾਲ ਗੱਲ ਹੋਈ। ਉਹ ਸ਼ਾਮ ਤੱਕ ਹੋ ਜਾਊਗਾ ਉਹਨਾਂ ਨੇ ਜੋ ਇਹ ਖੜਾavr ਕੀ ਸਥਿਤੀ ਬੰਦੀ ਕਿਦਾਂ ਦੇ ਪ੍ਰਬੰਧ ਨੇ। ਇਹ ਖੜਾavr ਕੀ ਸਥਿਤੀ ਬੜੂਗੀ ਤਾਂ ਕੋਈ ਨਹੀਂ ਆਪਾਂ ਨਾਲ ਆ ਲੋਕਾਂ ਦੇ ਨਾਲ ਆ ਪੂਰੇ ਪ੍ਰਬੰਧ ਕੀਤੇ ਆ। ਸਰਕਾਰ ਹੱਦ ਸੰਭਵ ਜਿਹੜੀ ਆ ਲੋਕਾਂ ਦੇ ਬਚਾਅ ਲਈ ਅੱਗੇ ਆਊਗੀ। ਅਸੀਂ ਪੜੇ ਇੱਕ ਬੇਨਤੀ ਜੂਦਾ ਪਿਛਲੀ ਵਾਰ ਕਿਹਾ ਵੀ ਹੀਗਾ ਤੇ ਕੁਝ ਲੋਕ ਅੱਗੇ ਰਹਿ ਗਏ ਸੀਗੇ ਉਹਨਾਂ ਨੂੰ ਮੁਰਗੇ ਕੱਢਣਾ ਬੜਾ ਔਖਾ ਹੋਇਆ ਸੀਗਾ ਸੋ ਉਹਨਾਂ ਨੂੰ ਬੇਨਤੀ ਆ ਕਿ ਜੇ ਅਗਲੇ ਪਾਸੇ ਨਾ ਜਾਣ ਹੁਣ ਪਾਣੀ ਆ ਰਿਸਕ ਦੋ ਦਿਨ ਆਪਣਾ ਖਿਆਲ ਰੱਖਣ ਬੋਲ ਜੀ ਸੀ ਇਸ ਤੋਂ ਬਾਅਦ ਉਹਨਾਂ ਨੇ ਲੜਤ ਜਾਰੀ ਕੀਤਾ ਕੋਈ ਪਿੰਡ ਅਲਰਟ ਉਹ ਵੀ ਜਾਰੀ ਹੋ ਗਿਆ ਜਿਹੜੇ ਜ਼ਾਬੀ ਦੇ ਕੰਢੇ ਤੇ ਇੰਦਰ ਵੀ ਜਿਆਦੀ ਮਤਲਬ ਅਲਰਟ ਜਿਆਦਾ ਸਾਰਿਆਂ ਨੂੰ ਕਈ ਜਿਆਦਾ ਕਿ ਆਪੋ ਆਪਣਾ ਜੜਾ ਮਤਲਬ ਸਖਤ ਥਾਵਾਂ ਤੇ ਆ ਜਾਓ ਮੰਗਾ ਉਹ ਤਾਂ ਤੇ ਰੰਗਿਆ ਪੜ ਸਰਕਾਰ ਹੱਤੋਂ ਪੂਰਬੰਦ ਕਰਕੇ ਬੈਠੀ ਹੈ ਕਾਜੀ ਹਰ ਤਰ੍ਹਾਂ ਦਾ ਮਤਲਬ ਜਿਹੜਾ ਆਪਣੇ ਲੋਕਾਂ ਦੇ ਨਾਲ ਖੜੇ ਆ ਕੰਦਾ ਦਾ ਕੰਦਾ ਲਾ ਕੇ ਤਾਂ ਹੀ ਅੱਜ ਹੀ ਆਏ ਅੱਜ ਹੀ ਪਾਣੀ ਛੱਡਿਆ ਤੇ ਅੱਜ ਹੀ ਪਤਾ ਲੱਗ ਗਿਆ ਤੇ ਮੈਂ ਪਹੁੰਚ ਗਿਆ ਮੋਕੇ ਦਾ ਫਸਾ ਹਾਂ ਲੈ ਕੇ ਤੇ ਕੱਲ ਫੇਰ ਆਵਾਂਗੇ ਕੱਲ ਦੇਖਾਂਗੇ ਫੇਰ ਹਾਂ